ਸਮੂਹ ਸੰਗਤ ਜੀਓ, ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਹੈ ਬੈਠਣ ਦੀ ਕਿਰਪਾਲਤਾ ਕਰੋ ਜੀ। ਐਮਐਲਏ ਤੋਂ ਉੱਚ ਉੱਚ ਪਦਵੀ ਪ੍ਰਾਪਤ ਕਰਕੇ ਮੈਂਬਰ ਪਾਰਲੀਮੈਂਟ ਦਿੱਲੀ ਦੀ ਸਰਕਾਰ ਦੇ ਵਿੱਚ ਸ਼ਾਮਲ ਹੋਏ ਆ। ਮੈਂ ਡਾਕਟਰ ਸਾਹਿਬ ਉਹਨਾਂ ਨੂੰ ਆਪਣੇ ਵੱਲੋਂ ਤੇ ਆਪਣੇ ਸਾਰੇ ਨਗਰ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਇਸ ਫੰਕਸ਼ਨ ਦੇ ਵਿੱਚ ਚਾਂਦ ਪਠਾਨੀਆਂ ਜੀ, ਪ੍ਰਮੋਦ ਪਠਾਨੀਆਂ ਜੀ, ਅਸ਼ੋਕ ਕੁਮਾਰ ਜੀ ਅਤੇ ਬਲਾਕ ਸੰਮਤੀ ਮੈਂਬਰ ਜੀਵਨ ਜੀ, ਜਿਹੜੇ ਇਸ ਸਾਡੇ ਫੰਕਸ਼ਨ ਦੇ ਵਿੱਚ ਪਹੁੰਚੇ ਆ, ਇਸ ਫੰਕਸ਼ਨ ਵਿੱਚ ਪਹੁੰਚ ਕੇ ਚਾਰ ਚੰਨ ਲਾਏ ਗਏ ਹਨ। ਸੋ ਸਾਡੇ ਚਾਚਾ ਜੀ ਕੈਪਟਨ ਬਨਾਰਸੀ ਲਾਲ ਜੀ, ਜਿਹੜੇ ਡਾਕਟਰ ਸਾਹਿਬ ਦੇ ਨਾਲ ਇਹਨਾਂ ਦਾ ਵੀ ਕਾਫੀ ਨੇੜਤਾ ਹੈ, ਪੀ ਐਸ ਵਿਸ਼ੰਬਰ ਜੀ। ਸੋ ਮੈਂ ਜਿਸ ਚੀਜ਼ ਦੀ ਇੰਤਜ਼ਾਰ ਸੀ ਤੁਹਾਨੂੰ, ਗਰਮੀ ਦਾ ਮੌਸਮ ਬਹੁਤ ਆ, ਮੇਰੇ ਮਨ ਦੇ ਵਿੱਚ ਗੱਲਾਂ ਬਹੁਤ ਜ਼ਿਆਦਾ ਆ। ਡਾਕਟਰ ਸਾਹਿਬ ਹੁਣੇ ਵੀਹ ਸੌ ਸਤਾਰਾਂ ਦੇ ਵਿੱਚ ਐਮਐਲਏ ਜਿਹੜੇ ਜਿੱਤੇ ਆ, ਉਦੋਂ ਕਾਂਗਰਸ ਪਾਰਟੀ ਦੇ ਵਿੱਚ ਸੀ। ਉੱਨੀ ਦੇ ਵਿੱਚ ਲੋਕ ਸਭਾ ਦੀਆਂ ਇਲੈਕਸ਼ਨਾਂ, ਦਿੱਲੀ ਪਾਰਲੀਮੈਂਟ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆ ਗਈਆਂ। ਵੀਹ ਸੌ ਸਤਾਰਾਂ ਦੇ ਵਿੱਚ ਨੌ ਦੇ ਨੌ ਐਮਐਲਏ ਕਾਂਗਰਸ ਪਾਰਟੀ ਦੇ ਜਿੱਤੇ ਸੀ। ਵੀਹ ਸੌ ਉੱਨੀ ਦੇ ਵਿੱਚ ਜਦੋਂ ਡਾਕਟਰ ਸਾਹਿਬ ਉਹਨਾਂ ਨੂੰ ਐਮਪੀ ਦੀ ਟਿਕਟ ਮਿਲੀ ਤਾਂ ਜਿਹੜੇ ਕਾਂਗਰਸ ਦੇ ਬਾਕੀ ਵਿਧਾਇਕ ਸੀ, ਉਹਨਾਂ ਦੇ ਮਨ ਦੇ ਵਿੱਚ ਗੈਰਤ ਆ ਗਈ ਕਿ ਪਹਿਲੀ ਵਾਰ ਡਾਕਟਰ ਰਾਜਕੁਮਾਰ ਜੀ ਐਮਐਲਏ ਬਣੇ ਆ ਔਰ ਪਾਰਟੀ ਦੇ ਵਿੱਚ ਇਹਨਾਂ ਦਾ ਬਹੁਤ ਉੱਚਾ ਨਾਂ ਹੋ ਗਿਆ। ਜੇ ਇਹ ਐਮਪੀ ਬਣ ਗਏ ਤਾਂ ਸਾਡੇ ਸਾਰਿਆਂ ਦੇ ਉੱਤੇ ਹੋ ਜਾਣਾ ਆ। ਸੋ ਸਾਥੀਓ, ਉਹਨਾਂ ਸਾਰਿਆਂ ਦੇ ਮਨਾਂ ਦੇ ਵਿੱਚ ਆ ਗਈ ਕਿ ਡਾਕਟਰ ਸਾਹਿਬ ਹੁਣ ਤਾਂ ਸਾਡੇ ਤੋਂ ਉੱਪਰ ਪਹੁੰਚ ਜਾਣਾ। ਉਹਨਾਂ ਨੇ ਉੱਨੀ ਵੀਹ ਸੌ ਉੱਨੀ ਦੇ ਵਿੱਚ ਇਹਨਾਂ ਨੂੰ ਐਮਪੀ ਨਹੀਂ ਬਣਨ ਦਿੱਤਾ। ਜਦੋਂ ਐਮਐਲਏ ਬਣੇ ਤੇ ਜਿਨ੍ਹਾਂ ਦੇ ਘਰ ਕੱਚੇ ਆ ਜਾਂ ਬਾਲੇ ਜਿਨ੍ਹਾਂ ਦੇ ਪਏ ਆ, ਉਹਨਾਂ ਦਾ ਸਰਵਾ ਕੀਤਾ ਜਾਵੇ, ਉਹਨਾਂ ਨੂੰ ਜਿਹੜਾ ਹੈਗਾ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਜਿਹਦੇ ਵਿੱਚ ਇੱਕ ਇਕੱਲੇ ਡਾਕਟਰ ਰਾਜ ਕੁਮਾਰ ਜੀ ਹਲਕਾ ਚੱਬੇਵਾਲ ਤੋਂ ਜਿੱਤੇ ਸੀ, ਕਿਉਂਕਿ ਇਹਨਾਂ ਦਾ ਕੰਮ ਕਰਨ ਦਾ ਢੰਗ ਤਰੀਕਾ ਵੱਖਰਾ ਆ। ਡਾਕਟਰ ਸਾਹਿਬ ਉਹਨਾਂ ਨੇ ਡਿਵੈਲਪਮੈਂਟ ਬਹੁਤ ਕਰਵਾਈ ਇਸ ਇਲਾਕੇ ਦੀ। ਜਿਸ ਪਿੰਡ ਨੇ ਵੀ ਕੋਈ ਡਿਮਾਂਡ ਆਪਣੀ ਰੱਖੀ ਆ, ਉਹ ਡਿਮਾਂਡ ਪੂਰੀ ਕੀਤੀ ਆ। ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗਾ, ਪਹਿਲਾਂ ਤਾਂ ਆਪਣੇ ਕੁਝ ਮਿੰਟਾਂ ਵਾਸਤੇ ਵਿਚਾਰ ਸਾਂਝੇ ਕਰਨ, ਉਸ ਤੋਂ ਬਾਅਦ ਆਪਣੇ ਕਰ ਕਮਲਾਂ ਦੇ ਨਾਲ ਚੈੱਕ ਡਿਸਟ੍ਰੀਬਿਊਸ਼ਨ ਕਰਨ। ਡਾਕਟਰ ਰਾਜ ਕੁਮਾਰ ਜੀ, ਮੈਂਬਰ ਪਾਰਲੀਮੈਂਟ।
ਮੰਚ ਦਾ ਸੰਚਾਲਨ ਕਰ ਰਹੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਜੀ ਰਾਮ ਕਿਸ਼ਨ ਜੀ ਔਰ ਸਾਡੀ ਭੈਣ ਇਸ ਨਗਰ ਦੀ ਸਰਪੰਚ ਸਾਹਿਬ ਔਰ ਸਾਡੇ ਸਰਪੰਚ ਮਰਨਾਈਆਂ ਜੱਸਾ ਜੀ, ਚਾਂਦ ਜੀ, ਬੱਬੂ ਜੀ, ਜੀਵਨ ਜੀ ਸਾਡੇ ਸੰਮਤੀ ਮੈਂਬਰ ਤੇ ਬਹੁਤ ਹੀ ਸਤਿਕਾਰਯੋਗ ਸਾਡੇ ਬਨਾਰਸੀ ਦਾਸ ਜੀ ਲੰਬੜਦਾਰ ਸਾਹਿਬ ਔਰ ਰਾਮ ਸਿੰਘ ਜੀ, ਜਿਨ੍ਹਾਂ ਨੇ ਸਪੈਸ਼ਲ ਮਾਨ ਸਨਮਾਨ ਦਿੱਤਾ, ਜਿਨ੍ਹਾਂ ਨੇ ਸਪੈਸ਼ਲ ਹਾਰ ਬਣਾ ਕੇ ਲੈ ਕੇ ਆਏ, ਸੋ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਆਪ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਕਿਉਂਕਿ ਗੁਰਬਾਣੀ ਵਿੱਚ ਦਰਜ ਹੈ ਕਿ ਇਨਹੀ ਕੀ ਕਿਰਪਾ ਸੇ ਸਜੇ ਹਮ ਹੈ। ਔਰ ਜਿੱਥੇ ਸੱਚੇ ਪਾਤਸ਼ਾਹ ਪਰਮ ਪਿਤਾ ਪਰਮਾਤਮਾ ਦਾ ਆਸ਼ੀਰਵਾਦ ਹੈ, ਉੱਥੇ ਹੀ ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਹੈ ਕਿ ਤੁਸੀਂ ਸਾਰਿਆਂ ਨੇ ਇਸ ਵਾਰ ਵੋਟਾਂ ਪਾਈਆਂ ਔਰ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ। ਜਿਨ੍ਹਾਂ ਨੇ ਨਹੀਂ ਪਾਈਆਂ, ਧੰਨਵਾਦ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਕਈ ਵਾਰੀ ਜਿਹਨੇ ਵੋਟ ਨਹੀਂ ਪਾਈ ਹੁੰਦੀ, ਹੁਣ ਸਾਨੂੰ ਤਾਂ ਪਤਾ ਲੱਗ ਜਾਂਦਾ ਕਿਹਨੇ ਵੋਟ ਪਾਈ ਤੇ ਕਿਹਨੇ ਨਹੀਂ ਪਾਈ, ਅੱਖਾਂ ਤੋਂ ਹੀ ਪਤਾ ਲੱਗ ਜਾਂਦਾ। ਪਰ ਮੈਂ ਇੰਨਾ ਜ਼ਰੂਰ ਕਹਿੰਦਾ ਵੀ ਜਿਹਨੇ ਨਹੀਂ ਪਾਈ ਉਹਦਾ ਵੀ ਧੰਨਵਾਦ, ਕਿਉਂਕਿ ਮੈਨੂੰ ਕੰਮ ਕਰਨ 'ਚ ਕੋਈ ਗੁਰੇਜ਼ ਨਹੀਂ। ਕੰਮ ਜਦੋਂ ਮੈਂ ਐਮਪੀ ਬਣ ਗਿਆ ਫਿਰ ਸਾਰਿਆਂ ਦਾ ਹੀ ਹੈ, ਫਿਰ ਜਿਨ੍ਹਾਂ ਨੇ ਬੀਜੇਪੀ ਨੂੰ ਵੋਟਾਂ ਪਾਈਆਂ ਉਹਨਾਂ ਦਾ ਵੀ ਹੈ, ਜਿਨ੍ਹਾਂ ਨੇ ਹਾਥੀ ਨੂੰ ਪਾਈਆਂ ਉਹਨਾਂ ਦਾ ਵੀ ਆ, ਫਿਰ ਸਾਰਿਆਂ ਦੇ। ਕਿਉਂ ਜੀ ਪ੍ਰਧਾਨ ਜੀ? ਪ੍ਰਧਾਨ ਜੀ ਨੂੰ ਗੁੱਸਾ ਹੈਗਾ ਵੈਸੇ, ਫਿਰ ਤੁਸੀਂ ਵੋਟਾਂ ਉਨੀਆਂ ਪਾਈਆਂ ਨਹੀਂ ਜਿੰਨੀਆਂ ਚਾਹੀਦੀਆਂ ਸੀ, ਪਰ ਨਹੀਂ ਗੁੱਸੇ ਵਾਲੀ ਕੋਈ ਗੱਲ ਨਹੀਂ, ਕਿਉਂਕਿ ਵੋਟਾਂ ਹੁਣ ਤੁਹਾਨੂੰ ਦੱਸਿਆ ਵੀ ਪਹਿਲਾਂ, ਹੁਣ ਫੇਰ ਆ ਗਈਆਂ ਵੋਟਾਂ। ਐਮ ਐਲ ਏ ਵਾਲੀ ਸੀਟ ਖਾਲੀ ਹੋਈ ਆ, ਤੇ ਜਿਵੇਂ ਕਿ ਕੇਜਰੀਵਾਲ ਸਾਹਿਬ ਹਾਈ ਕਮਾਂਡ ਵੱਲੋਂ, ਭਗਵੰਤ ਮਾਨ ਜੀ ਵੱਲੋਂ ਪਹਿਲਾਂ ਹੀ ਵਾਅਦਾ ਕੀਤਾ ਗਿਆ ਵੀ ਕਿ ਕਿਉਂਕਿ ਤੁਹਾਡੀ ਇਹ ਜਿਹੜੀ ਸੀਟ ਆ ਤੁਸੀਂ ਐਮ ਐਲ ਏ ਦੀ ਛੱਡ ਰਹੇ ਆ, ਵੀ ਇਹ ਸੀਟ ਜਿਹੜੀ ਤੁਹਾਡੇ ਪਰਿਵਾਰ 'ਚ ਦੇਵਾਂਗੇ। ਸੋ ਹੁਣ ਫਿਰ ਇਲੈਕਸ਼ਨ ਤਾਂ ਫਿਰ ਮਹੀਨੇ ਤੱਕ ਆ, ਤੇ ਰੱਬ ਦੇ ਵਾਸਤੇ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਜਿਨ੍ਹਾਂ ਨੇ ਪਿਛਲੀ ਵਾਰੀ ਨਹੀਂ ਪਾਈਆਂ ਉਹ ਹੁਣ ਪਾ ਦਿਓ। ਜਿਨ੍ਹਾਂ ਨੇ ਪਿਛਲੀ ਵਾਰ ਕਿਤੇ ਗਲਤੀ ਨਾਲ ਹਾਥੀ ਨੂੰ ਪਾਤੀਆਂ ਜਾਂ ਵੀ ਚਲੋ ਮੋਦੀ ਵਾਲਾ ਕੰਮ ਵੀ ਵਿਚਾਰੇ ਦਾ ਹੋ ਗਿਆ, ਜਿਨ੍ਹਾਂ ਨੇ ਬੀਜੇਪੀ ਨੂੰ ਪਾਈਆਂ ਉਹ ਵੀ ਕੋਈ ਗੱਲ ਨਹੀਂ, ਕਿਉਂਕਿ ਹੁਣ ਕੋਈ ਮੋਦੀ ਵਾਲੀਆਂ ਵੋਟਾਂ ਨਹੀਂ, ਹੁਣ ਤਾਂ ਪੰਜਾਬ ਵਾਲੀਆਂ ਵੋਟਾਂ। ਤੇ ਮੈਂ ਐਤਕੀ ਜ਼ਰੂਰ ਉਮੀਦ ਕਰਨੀ ਆ ਵੀ ਬਜਰੌਰ ਚੋਂ ਜਿਹੜੀ ਹੈ ਸੌ ਪਰਸੈਂਟ ਵੋਟ ਜਿਹੜੀ ਪੈਣੀ ਚਾਹੀਦੀ ਹੈ, ਕਿਉਂਕਿ ਇੱਕ ਵਾਰੀ ਆਪਾਂ ਤਹਈਆ ਕਰ ਲਈਏ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਮੈਂ ਆ ਸੀਣਾ ਪਿੰਡ ਵਿੱਚ ਸੀਗਾ, ਤਾਂ ਸੀਣਾ ਪਿੰਡ ਸਾਰਾ ਕਾਂਗਰਸੀ ਹੁੰਦਾ ਸੀ, ਟੋਟਲ ਅੱਸੀ ਪਰਸੈਂਟ ਪਿੰਡ ਕਾਂਗਰਸੀ ਹੁੰਦਾ ਸੀ, ਔਰ ਹਮੇਸ਼ਾ ਜੀਵਨ ਜੀ ਨੂੰ ਪਤਾ ਹੈ, ਔਰ ਹਮੇਸ਼ਾ ਬੜੀ ਵੱਡੀ ਗਿਣਤੀ ਵਿੱਚ ਜਿੱਤਦੇ ਹੁੰਦੇ ਸੀ। ਐਤਕੀ ਪਾਰਟੀ ਬਦਲ ਲਈ, ਮੈਂ ਆਮ ਆਦਮੀ ਪਾਰਟੀ 'ਚ ਆ ਗਿਆ, ਪਰ ਐਤਕੀ ਵੀ ਮੈਂ ਹੁਣ ਉਹਨਾਂ ਦਾ ਵੀ ਧੰਨਵਾਦ ਕਰਕੇ ਆਇਆ, ਐਤਕੀ ਵੀ ਉੱਥੋਂ ਵੋਟਾਂ ਉਨੀਆਂ ਹੀ ਪਈਆਂ ਜਿੰਨੀਆਂ ਪਹਿਲਾਂ ਪੈਂਦੀਆਂ ਸੀ, ਭਾਵੇਂ ਪਾਰਟੀ ਬਦਲ ਲਈ। ਮੈਂ ਕਿਹਾ ਯਾਰ ਤੁਸੀਂ ਆਮ ਆਦਮੀ ਪਾਰਟੀ 'ਚ ਮੈਂ ਆ ਗਿਆ, ਤੁਸੀਂ ਹੁਣ ਵੀ ਉਨੀਆਂ ਹੀ ਵੋਟਾਂ ਪਾਈਆਂ। ਕਹਿੰਦੇ ਡਾਕਟਰ ਸਾਹਿਬ ਤੁਹਾਨੂੰ ਗਲਤ ਫਹਿਮੀ ਆ, ਅਸੀਂ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਉਂਦੇ, ਅਸੀਂ ਡਾਕਟਰ ਰਾਜ ਨੂੰ ਕਹਿੰਦੇ ਵੋਟ ਪਾਉਂਦੇ। ਸੋ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਹੈ, ਤੁਸੀਂ ਮੈਨੂੰ ਹਮੇਸ਼ਾ ਮਾਣ ਸਤਿਕਾਰ ਦਿੱਤਾ, ਤੁਸੀਂ ਮੈਨੂੰ ਐਮ ਐਲ ਏ ਵੀ ਬਣਾਇਆ ਦੋ ਵਾਰ, ਔਰ ਐਮ ਐਲ ਏ ਬਣਾ ਕੇ ਬਤੌਰ ਐਮ ਐਲ ਏ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਕੰਮਾਂ ਦੇ ਵਿੱਚ ਕੋਈ ਕਸਰ ਤਾਂ ਨਹੀਂ ਰਹੀ ਨਾ ਕੋਈ, ਤੁਸੀਂ ਦੱਸ ਦਿਓ ਕੋਈ ਕਸਰ ਰਹੀ ਹੋਵੇ ਤਾਂ। ਬਜਰੌਰ ਦੇ ਵਿੱਚ ਜਿੰਨੇ ਕੰਮ ਹੋਏ ਆ ਅੱਜ ਤੱਕ, ਇੰਨੇ ਕੰਮ ਤਾਂ ਕਦੇ ਮੇਰਾ ਖਿਆਲ ਪਿਛਲੇ ਮਿਲਾ ਕੇ ਜਿੰਨੇ ਐਮ ਐਲ ਏ ਆਏ ਅੱਜ ਤੱਕ ਉਹਨਾਂ ਨੇ ਵੀ ਇੰਨੇ ਕੰਮ ਨਹੀਂ ਕੀਤੇ ਹੋਣੇ ਜਿੰਨੇ ਬਜਰੌਰ 'ਚ ਕੰਮ ਹੋਏ ਆ। ਸੱਚਾਈ ਵਾਲਾ ਟਿਊਬਵੈੱਲ ਤੁਸੀਂ ਛੱਡ ਗਏ, ਸੱਚਾਈ ਵਾਲਾ ਟਿਊਬਵੈੱਲ ਦੱਸ ਰਹੇ ਸੀ, ਹੋਰ ਇੰਨੇ ਕੰਮ ਹੋਏ ਆ, ਫਿਰ ਕੰਮਾਂ ਦੇ ਹਰ ਵਰਗ ਦੇ ਵਿੱਚ ਹੋਏ। ਇਹ ਨਹੀਂ ਵੀ ਕੋਈ ਇੱਕ ਵਰਗ 'ਚ ਹੋ ਗਿਆ ਇੱਕ 'ਚ ਨਹੀਂ ਹੋਏ, ਕਿਸੇ ਨਾਲ ਭੇਦਭਾਵ ਕਹਾਣੀ ਬਣ ਕੀਤੀ ਨਹੀਂ, ਕੋਈ ਵੀ ਕਿਸੇ ਵੀ ਸਮਾਜ ਨਾਲ ਸੰਬੰਧਿਤ ਹੈ, ਹਰ ਇੱਕ ਦੇ ਕੰਮ ਹੋਏ, ਕਿਉਂਕਿ ਜਿੰਨੇ ਸਾਡੇ ਕੰਮ ਆ ਉਹ ਜਦੋਂ ਮੈਂ ਉਹ ਭੇਦਭਾਵ ਦੇ ਨਾਲ ਨਹੀਂ ਕਰਦਾ, ਤੇ ਤੁਸੀਂ ਵੀ ਮੈਂ ਸਮਝਦਾ ਕਿ ਜਦੋਂ ਤੁਸੀਂ ਵੀ ਵੋਟਾਂ ਪਾਉਂਦੇ ਆ ਤੇ ਤੁਸੀਂ ਵੀ ਫਿਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੈਨੂੰ ਵੋਟਾਂ ਪਾਉਂਦੇ ਆ। ਮੇਰੇ ਲਈ ਇਹ ਮਾਣ ਵਾਲੀ ਗੱਲ ਹੈ, ਮੇਰੇ ਲਈ ਇਹ ਖੁਸ਼ੀ ਵਾਲੀ ਗੱਲ ਹੈ। ਬਾਕੀ ਐਮਪੀ ਤੁਸੀਂ ਬਣਾਤਾ, ਕਿਰਪਾ ਤੁਸੀਂ ਕਰ ਦਿੱਤੀ। ਤਾਂ ਹੁਣ ਪਹਿਲਾਂ ਤੁਸੀਂ ਚੰਡੀਗੜ੍ਹ ਮੈਨੂੰ ਭੇਜਿਆ ਸੀ ਤੇ ਹੁਣ ਦਿੱਲੀ ਦੇ ਪਾਰਲੀਮੈਂਟ ਵਿੱਚ ਜਾ ਕੇ ਤੁਸੀਂ ਮੈਨੂੰ ਉੱਥੇ ਜਾਣ ਦਾ ਮੌਕਾ ਦਿੱਤਾ, ਕਿਉਂਕਿ ਉੱਥੇ ਚਿੜੀ ਵੀ ਪਰ ਨਹੀਂ ਮਾਰ ਸਕਦੀ, ਪਰ ਤੁਸੀਂ ਮੈਨੂੰ ਚੁਣ ਕੇ ਉੱਥੇ ਭੇਜਿਆ, ਤੁਹਾਡਾ ਧੰਨਵਾਦ। ਔਰ ਵੈਸੇ ਵੀ ਐਮਪੀ ਬਣਾਉਣ ਦੇ ਨਾਲ ਇੱਕ ਫਾਇਦਾ ਹੋ ਗਿਆ, ਜਿਹੜੇ ਘੱਟ ਤੋਂ ਘੱਟ ਜਿਹੜਾ ਸਾਡਾ ਫੰਡ ਹੈ, ਜਿਹੜੀ ਗ੍ਰਾਂਟ ਹੈ, ਐਮਪੀ ਲੈਡ ਫੰਡ ਜਿਹਨੂੰ ਕਹਿੰਦੇ ਆ, ਉਹ ਸਾਨੂੰ ਸਾਲ ਦਾ ਪੰਜ ਕਰੋੜ ਰੁਪਈਆ ਮਿਲਦਾ। ਤੇ ਸਰਪੰਚ ਸਾਹਿਬ, ਜੇ ਵੈਸੇ ਵੀ ਕੋਈ ਛੋਟੇ-ਮੋਟੇ ਕੰਮ ਜਿਹੜੇ ਅਸੀਂ ਉਹ 'ਚੋਂ ਕਰ ਸਕਦੇ ਹਾਂ, ਕਿਉਂਕਿ ਪੈਸਾ ਜਦੋਂ ਤੁਹਾਡੇ ਕੋਲ ਹੁੰਦਾ ਫਿਰ ਤੁਹਾਨੂੰ ਮਨਜ਼ੂਰੀ ਦੀ ਲੋੜ ਨਹੀਂ ਹੁੰਦੀ। ਮੇਰੀ ਤਾਂ ਵੈਸੇ ਹੀ ਆਦਤ ਆ, ਪੈਸਾ ਹੋਵੇ ਤਾਂ ਮੈਂ ਤਾਂ ਵੈਸੇ ਹੀ ਵੰਡਣ ਦੇ ਨਾਲ ਹੀ ਦੂਜੇ ਦਿਨ ਖਤਮ। ਸੋ ਜੇ ਪੰਜ ਕਰੋੜ ਮਿਲਿਆ ਤਾਂ ਦਸ ਕਰੋੜ ਹੀ ਖਰਚਾਂਗੇ, ਕਿਉਂਕਿ ਪੰਜ ਕਰੋੜ ਹੋਰ ਵੀ ਲੈ ਕੇ ਦੂਜੇ ਸੋਰਸ ਤੋਂ ਜਿਹੜਾ ਉਹ ਵੀ ਜਿਹੜਾ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਤੁਹਾਡਾ ਬਣਦਾ ਹੈ, ਤੁਸੀਂ ਮਾਣ ਸਤਿਕਾਰ ਦਿੱਤਾ। ਔਰ ਉਸ ਤੋਂ ਬਾਅਦ ਅੱਜ ਬਲਜੀਤ ਨਹੀਂ ਆਏ, ਹੋਰ ਵੀ ਸਾਥੀ ਬੈਠੇ, ਸਾਡੇ ਲੰਬੜਦਾਰ ਸਾਹਿਬ ਵੀ ਬੈਠੇ ਆ। ਔਰ ਜਦੋਂ ਮੈਨੂੰ ਯਾਦ ਆ ਗਿਆ ਬਾਲਿਆਂ ਵਾਲੇ ਪੈਸੇ ਆਪ ਭਰੇ ਸੀ, ਚੈੱਕ ਪਹਿਲਾਂ ਵੀ ਮਿਲੇ ਸੀ ਕਿ ਸਾਰੇ ਹੁਣੇ ਮਿਲ ਰਹੇ ਆ? ਹੈਂ, ਹੁਣੇ ਮਿਲ ਰਹੇ ਤੇ ਚੈੱਕ ਬਣ ਗਏ, ਪੈਸੇ ਆ ਗਏ ਪੰਜ ਕਰੋੜ ਰੁਪਈਆ। ਕੋਸ਼ਿਸ਼ ਬਥੇਰੀ ਕੀਤੀ ਵੀ ਤੁਹਾਨੂੰ ਮਿਲ ਜਾਵੇ ਬਾਲਿਆਂ ਵਾਲੀਆਂ ਛੱਤਾਂ ਦੇ, ਪਰ ਕੋਸ਼ਿਸ਼ ਨਹੀਂ ਕਈ ਵਾਰੀ ਕਾਮਯਾਬ ਹੁੰਦੀ, ਨਹੀਂ ਮਿਲੇ, ਰਹਿ ਗਏ ਪੈਸੇ। ਫਿਰ ਵਿਰੋਧੀਆਂ ਨੇ ਬੜਾ ਗੁੰਮਰਾਹ ਕੀਤਾ ਤੁਹਾਨੂੰ, ਬੜਾ, ਕਦੇ ਕਹਿੰਦੇ ਸਰਪੰਚ ਸਾਹਿਬ ਖਾ ਗਏ, ਕਦੇ ਕਹਿੰਦੇ ਡਾਕਟਰ ਰਾਜ ਖਾ ਗਏ। ਮੈਂ ਕਿਹਾ ਯਾਰ ਸਾਨੂੰ ਤਾਂ ਆਪਣੇ ਪੈਸੇ ਕਮਾਇਓ ਜਿਹੜੇ ਹੱਕ ਹਲਾਲ ਦੇ ਉਹ ਨਹੀਂ ਹਜਮ ਹੁੰਦੇ, ਤਾਂ ਗਰੀਬਾਂ ਦਾ ਪੈਸਾ ਕਿੱਥੋਂ ਹਜਮ ਹੋ ਜਾਊਗਾ? ਸੋ ਮੇਰੇ ਦਿਲ ਦੇ ਵਿੱਚ ਇੱਕੋ ਹੀ ਸੀ ਵੀ ਜਿਹੜਾ ਕੰਮ ਇਹ ਕੀਤਾ ਆ, ਜਿਹੜਾ ਗਰੀਬਾਂ ਦੇ ਪੈਸੇ ਅਸੀਂ ਸੈਂਕਸ਼ਨ ਕਰਵਾਏ ਉਹ ਛੱਤਾਂ ਦੇ, ਉਹ ਪੈਸੇ ਮੈਂ ਦੇ ਕੇ ਰਹਿਣਾ। ਔਰ ਅੱਜ ਵਾਹਿਗੁਰੂ ਦੀ ਕਿਰਪਾ ਹੋਈ ਹੈ, ਜਿਹੜਾ ਸਵਾ ਚਾਰ ਕਰੋੜ ਰੁਪਈਆ ਰੁਕਿਆ ਸੀ ਉਹ ਸਾਰਾ ਆ ਗਿਆ, ਔਰ ਜਿਨ੍ਹਾਂ ਜਿਨ੍ਹਾਂ ਦੇ ਪੈਸੇ ਛੱਤਾਂ ਦੇ ਸੀਗੇ ਸਾਰਿਆਂ ਨੂੰ ਮਿਲ ਗਏ, ਤੇ ਤੁਹਾਨੂੰ ਵੀ ਅੱਜ ਮਿਲ ਰਹੇ ਆ। ਬਾਰਾਂ ਲੱਖ ਰੁਪਈਆ ਤੁਹਾਨੂੰ ਵੀ ਮਿਲ ਰਿਹਾ। ਤੇ ਫਿਰ ਵੀ ਕੋਈ ਕਿਸੇ ਦੀ ਕੋਈ ਕਮੀ ਪੇਸ਼ੀ ਰਹਿੰਦੀ, ਕੋਈ ਜ਼ਰੂਰੀ ਹੈਗਾ ਜਿਹਦਾ ਵਾਕਿਆ ਛੱਤ ਦੀ ਹਾਲਤ ਬਹੁਤ ਖਰਾਬ ਹੈ, ਉਹ ਵੀ ਪਾ ਕੇ ਫਾਰਮ ਭਰ ਕੇ ਦੇ ਸਕਦੇ ਆ। ਸਾਡੀ ਕੋਸ਼ਿਸ਼ ਹੋਏਗੀ ਆਪਾਂ ਉਹ ਵੀ ਇਲੈਕਸ਼ਨ ਤੋਂ ਪਹਿਲਾਂ, ਇਲੈਕਸ਼ਨ ਤੋਂ ਪਹਿਲਾਂ ਨਹੀਂ ਤਾਂ ਇਲੈਕਸ਼ਨ ਤੋਂ ਬਾਅਦ 'ਚ ਆਪਾਂ ਕਰਵਾ ਦੇਵਾਂਗੇ। ਬਾਕੀ ਨੀਲੇ ਕਾਰਡਾਂ ਦੀ ਵੀ ਪ੍ਰਧਾਨ ਜੀ ਨੇ ਦੱਸਿਆ ਸਮੱਸਿਆ ਹੈਗੀ ਆ, ਤੇ ਨੀਲੇ ਕਾਰਡ ਵੀ ਜਿਨ੍ਹਾਂ ਨੂੰ ਬਹੁਤ ਜ਼ਰੂਰਤ ਹੈ ਉਹਨਾਂ ਦੇ ਨਾਂ ਲਿਖ ਕੇ ਰੱਖ ਲਓ। ਜਿੱਦਾਂ ਹੀ ਸਾਡੇ ਕੋਲ ਕਿਊ ਆਰ ਕੋਡ ਆਏ, ਜਿੱਦਾਂ ਹੀ ਸਾਡੇ ਕੋਲ ਕਾਰਡ ਆ ਗਏ, ਅਸੀਂ ਨਾਲ ਹੀ ਤੁਹਾਨੂੰ ਕਹਿਣਾ ਵੀ ਇਹ ਬਣਾ ਦੇਣੇ। ਸੋ ਨੀਲੇ ਕਾਰਡ ਵੀ ਬਣਨਗੇ, ਸਾਰੇ ਕੰਮ ਹੋਣਗੇ।
ਤੇ ਤੁਹਾਡਾ ਜਿਹੜਾ ਹੋਰ ਵੀ ਜਿਹੜੀਆਂ ਸੜਕਾਂ ਹੈ, ਜੇ ਕੋਈ ਸੜਕ ਵੀ ਜਿਹੜੀ ਬਣਨ ਵਾਲੀ ਉਹ ਵੀ ਬਣੂਗੀ, ਗਲੀਆਂ ਵੀ ਬਣਨਗੀਆਂ, ਜਿਹੜੇ ਵੀ ਕੰਮ ਰਹਿੰਦੇ, ਤੁਹਾਡੀਆਂ ਤਿੰਨ ਗਲੀਆਂ ਰਹਿੰਦੀਆਂ ਕੋਈ, ਉਹ ਵੀ ਬਣਾਵਾਂਗੇ, ਸਾਰੇ ਕੰਮ ਹੋਣਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਔਰ ਧੰਨਵਾਦ ਕਰਦਾ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਜੀ, ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਮੁੱਖ ਮੰਤਰੀ ਪੰਜਾਬ, ਜਿਹੜੇ ਪੰਜਾਬ ਨੂੰ ਬਹੁਤ ਖੂਬਸੂਰਤੀ ਦੇ ਨਾਲ ਚਲਾ ਰਹੇ ਨੇ, ਬਹੁਤ ਵਧੀਆ ਕਮਾਂਡ ਹੈ, ਉਹਨਾਂ ਦਾ ਆਸ਼ੀਰਵਾਦ ਹੈ। ਸੋ ਇਸ ਕਰਕੇ ਮੈਂ ਆਪ ਜੀ ਨੂੰ ਇਹ ਵੀ ਅਖੀਰ 'ਚ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਤਿਆਰ ਹੋ ਜਾਓ, ਇਲੈਕਸ਼ਨ ਲਈ ਤਿਆਰੀ ਕਰ ਲਓ, ਆਪਾਂ ਲੜਨਾ ਹੈ, ਲੜਾਈ ਲੜਨੀ ਹੈ। ਤੇ ਇਸ ਲੜਾਈ ਦੇ ਵਿੱਚ ਵੋਟਾਂ ਵੀ ਜਿਹੜੀਆਂ ਫਿਰ ਇੱਕ ਪਾਸੇ ਪੈਣੀਆਂ ਸਾਰੀਆਂ। ਫਿਰ ਫਿਰ ਇਸ ਵਾਰੀ ਸੋਚ ਲਿਓ ਵੀ ਹਾਥੀ ਨੂੰ ਨਹੀਂ ਪਾਣੀਆਂ, ਇਸ ਵਾਰੀ ਸੋਚ ਲਿਓ ਫੁੱਲ ਨੂੰ ਨਹੀਂ ਪਾਣੀ, ਇਸ ਵਾਰੀ ਮੈਨੂੰ ਹੀ ਪਾਣੀ ਹੈ, ਕਿਉਂਕਿ ਹੁਣ ਕਿਹੜਾ ਸਰਕਾਰ ਕੋਈ ਬਦਲਣੀ ਹੈ, ਚੇਂਜ ਤਾਂ ਹੋਣਾ ਨਹੀਂ ਕੁਛ। ਹੁਣ ਤੁਹਾਡੀ ਵੋਟ ਦਾ ਕੋਈ ਨਹੀਂ ਵੀ ਪਾਈ ਉੱਧਰ ਤੱਕ ਫਰਕ ਨਹੀਂ ਪੈਂਦਾ, ਠੀਕ ਹੈ ਨਾ? ਕੀ ਕਹਿੰਦੇ ਮਾਤਾ ਜੀ? ਪਾਈਆਂ ਵੀ ਹੈ ਤੇ ਮਾਤਾ ਹਿੱਕ ਠੋਕ ਕੇ ਕਹਿੰਦੇ ਪਾਈਆਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਉਮੀਦ ਕਰਦਾ ਕਿ ਬਾਈ ਇਲੈਕਸ਼ਨ ਜਿਹੜਾ ਜਲਦੀ ਹੋਣ ਜਾ ਰਿਹਾ, ਫਿਰ ਮੈਂ ਤੁਹਾਡੇ 'ਚ ਹੀ ਹੋਣਾ ਤੇ ਫਿਰ ਆਪਾਂ ਜਿਹੜਾ ਇਹ ਜੰਗ ਫਿਰ ਲੜਾਂਗੇ ਤੇ ਫਿਰ ਬਹੁਤ ਵੱਡੇ ਫਰਕ ਦੇ ਨਾਲ। ਪਹਿਲਾਂ ਵੀ ਤੁਸੀਂ ਬਹੁਤ ਵੱਡੇ ਫਰਕ ਨਾਲ ਜਿਤਾਇਆ, ਸਤਾਈ ਹਜ਼ਾਰ ਵੋਟਾਂ ਨਾਲ ਚੱਬੇਵਾਲ ਚੋਂ ਇਕੱਲੇ ਚੋਂ ਜਿੱਤੇ ਹਾਂ ਅਸੀਂ। ਔਰ ਜਦੋਂ ਵੀ ਹਲਕੇ 'ਚ ਗਿਆ, ਜਿੱਥੇ ਵੀ ਗਿਆ, ਉਹਨਾਂ ਨੇ ਇੱਕੋ ਗੱਲ ਕਹੀ, ਕਹਿੰਦੇ ਡਾਕਟਰ ਸਾਹਿਬ ਅਸੀਂ ਕਿਸੇ ਪਾਰਟੀ ਪੂਰਟੀ ਨੂੰ ਵੋਟ ਨਹੀਂ ਪਾਈ, ਅਸੀਂ ਤਾਂ ਡਾਕਟਰ ਰਾਜ ਨੂੰ ਵੋਟ ਪਾਈ, ਅਸੀਂ ਤੁਹਾਨੂੰ ਵੋਟ ਪਾਈ ਹੈ। ਸੋ ਮੇਰੇ ਲਈ ਇਹ ਬਹੁਤ ਮਾਣ ਦੀ ਗੱਲ ਹੈ ਔਰ ਜਦੋਂ ਇਹ ਗੱਲ ਸੁਣਦੇ ਤਾਂ ਸੀਨਾ ਚੌੜਾ ਹੋ ਜਾਂਦਾ ਹੈ। ਸੋ ਮੈਂ ਮੈਨੂੰ ਕੰਮ ਕਰਨ ਦੀ ਹੋਰ ਸ਼ਕਤੀ ਮਿਲਦੀ ਹੈ। ਸੋ ਤੁਹਾਡੇ ਕੰਮ ਇਸੇ ਤਰ੍ਹਾਂ ਮੈਂ ਕਰਦਾ ਰਹਾਂਗਾ। ਬਹੁਤ ਬਹੁਤ ਧੰਨਵਾਦ, ਜੈ ਹਿੰਦ।
ਬਾਅਦ ਕਰ ਦਵਾਂਗੇ।
ਆਓ ਜੀ, ਇੱਧਰ ਆ ਜਾਓ। ਇੱਥੇ ਬਣਾ ਦਿਓ ਸਾਰੇ।
ਪ੍ਰਧਾਨ ਜੀ, ਮਾੜਾ ਮੋਟਾ ਹੋ ਗਿਆ ਮੈਂ।